ਤਾਂ ਆਹ ਜਿਹੜੀ ਮਿੱਟੀ ਹੈ ਵੀ ਤਾਜ਼ੀ ਪਾਈ ਹੋਈ ਹੈ, ਜਿਹਦੇ ਕਰਕੇ ਤੁਸੀਂ ਦੇਖੋ ਕਿ ਬੱਸ ਦਾ ਬੈਲੈਂਸ ਨਹੀਂ ਬਣਦਾ। ਔਰ ਇਹ mini bus ਜਿਹੜੀ ਆ, ਜਿਹਦੇ ਵਿੱਚ ਤਿੰਨ ਚਾਰ ਕੁ ਸਵਾਰੀਆਂ ਬੈਠੀਆਂ ਦੱਸਿਆ ਜਾ ਰਿਹਾ ਸੀ, ਤੇ ਇਹ ਬੱਸ ਦਾ ਡਰਾਈਵਰ ਜਿਹੜਾ ਸੰਤੁਲਨ ਵਿਗੜ ਜਾਂਦਾ ਤੇ ਬੱਸ ਜਿਹੜੀ ਹੈ ਉਹ ਖੇਤ ਵਿੱਚ ਡਿੱਗ ਜਾਂਦੀ ਹੈ। ਕੋਈ ਮਾੜੀ ਮੋਟੀ ਜਾਣਕਾਰੀ ਦੇ ਦਿਓ।
ਮੂਹਰੇ ਟਰੈਕਟਰ ਖੜਾ ਸੀਗਾ, ਇੱਧਰ ਬੁਲਟ ਮੋਟਰਸਾਈਕਲ ਆ ਗਿਆ, ਉਹਨੂੰ ਬਚਾਈ ਜਾਂਦੇ ਇੱਧਰ ਨੂੰ ਗੱਡੀ ਆ ਗਈ।
ਓਕੇ, ਸੜਕ ਤੰਗ ਹੈ ਉੱਦਾਂ ਵੀ।
ਹਾਂਜੀ ਹਾਂਜੀ। ਸੜਕ ਵੀ ਤੰਗ ਆ, ਤਾਜੀ ਬਰਮ ਪਈ ਹੋ ਨਾ, ਤਾਜੀ ਬਰਮ ਬਣੀ ਆ ਹੁਣ, ਸੜਕ ਨਵੀਂ ਬਣੀ ਨਾ, ਇਹਦੇ ਕਰਕੇ ਤਾਜੀ ਬਰਮ ਪਾਈ ਕਰਕੇ ਇੱਧਰ ਨੂੰ ਦੱਬ ਗਈ।
ਜੀ। ਚਲੋ ਹਾਦਸਾ ਤਾਂ ਉੱਦਾਂ ਹੀ ਕੋਈ ਜਾਣ ਕੇ ਨਹੀਂ ਕਰਦਾ।
ਬਚਾਅ ਹੋ ਗਿਆ, ਜਾਣੀ ਇੰਨਾ ਹੋ ਗਿਆ, ਬਚਾਅ ਹੋ ਗਿਆ ਜਦ ਤਾਂ ਇਹ ਮੇਨ ਚੀਜ਼ ਇਹੀ ਹੁੰਦੀ।
ਭਾਈ ਉਹਦੀ ਉਹ ਤਾਰਾਂ ਨੂੰ ਉਹਦੇ ਕਰਕੇ ਉਹ ਖੜਾ ਸੀਗਾ ਤੇ ਮੂਹਰੇ ਜਾਨੂੰ ਬੋਲਟ ਆਇਆ ਜਾਨੂੰ।
ਅੱਛਾ, ਓਕੇ ਓਕੇ
ਹੁਣ ਅਸੀਂ ਤਾਂ ਇਹਨੂੰ ਕੱਟ ਕੇ ਕੋਸ਼ਿਸ਼ ਕਰਦੇ ਸੀ ਨਾ ਜੇ ਆਪਣਾ ਹੁਣ ਤੁਹਾਨੂੰ ਵੀ ਪਤਾ ਜਿੰਨੀ ਜੇ ਜ਼ਿਆਦਾ ਤੇਜ਼ ਹੁੰਦੀ ਆ, ਤੁਹਾਨੂੰ ਵੀ ਪਤਾ ਇੱਥੇ ਥੋੜ੍ਹਾ ਨਾ ਰੁਕਣੀ ਦੀ ਗੱਡੀ ਤਾਂ ਬਹੁਤ ਛਾਲੇ ਮਾਰ ਕੇ ਰੁਕਣੀ ਦੀ ਪਰੇ ਜਾ ਕੇ।
ਜੀ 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 ਜੀ। ਨਹੀਂ, ਤੇਜ਼ੀ ਦੀ ਗੱਲ ਕਿਸੇ ਨੇ ਨਹੀਂ ਕੀਤੀ, ਉਹ ਤਾਂ ਸੜਕ ਤੰਗ ਕਰਕੇ
ਨਹੀਂ ਨਹੀਂ, ਉੱਦਾਂ ਗੱਲ ਕਰਦਾ ਜੀ ਮੈਂ, ਉੱਦਾਂ ਗੱਲ ਕਰਦਾ ਕਿ ਅਸੀਂ ਉਹ ਬਚਾਉਂਦੇ ਬਚਾਉਂਦਿਆਂ ਨੇ ਨਾ, ਹਜੇ ਜੇ ਤੇਜ਼ ਹੁੰਦੇ ਤਾਂ ਜ਼ਿਆਦਾ ਨੁਕਸਾਨ ਹੁੰਦਾ।
ਜੀ।
ਰੱਬ ਨੇ ਉਹ ਸਵਾਰੀਆਂ ਚਾਰ ਨਾਲ।
ਤੇ ਸਵਾਰੀਆਂ ਕਿੰਨੀਆਂ ਸੀ ਅੰਦਰ ਬੱਸ ਦੇ? ਜੀ, ਕਹਿੰਦੇ ਕਿ ਤਾਰ ਵੀ ਜਿਹੜੀ ਬਿਜਲੀ ਵਾਲੀ ਹੈ ਉਹਦਾ ਹੀ ਬਚਾਅ ਹੋ ਗਿਆ, ਕਰੰਟ ਨਹੀਂ ਆ ਗਿਆ ਕਿਤੇ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਉਹ ਪਾਉਂਦੇ ਸੀ ਨਾ ਤਾਰਾਂ, ਉਹਦੇ ਕਰਕੇ ਥੋੜ੍ਹਾ ਜਿਹਾ ਕਿਆ ਪਤਾ ਬਾਕੀ ਲਾਈਟ ਦਾ ਹੁਣ ਜਾਂ ਰੱਬ ਕਰੇ ਲਾਈਟ ਨਾ ਹੋਵੇ, ਕਿਆ ਪਤਾ ਰੱਬ ਨੇ ਰੱਖ ਲਏ, ਕਹਿਣਾ ਰੱਬ ਨੇ ਰੱਖ ਲਏ ਬਸ।
ਓਕੇ ਜੀ, ਉਹ ਚਲੋ।
ਬਾਕੀ ਹੁਣ ਜੋ ਜਿੰਨੇ ਮੁੰਨੀਆਂ ਗੱਲਾਂ ਤਾਂ ਹੋਣੀਆਂ ਹੀ ਆ।
ਅੱਛਾ, ਸਵਾਰੀਆਂ ਕਿੰਨੀਆਂ, ਜਿਹੜੇ ਸਵਾਰੀ ਨੂੰ ਬਾਹਰ ਕੱਢਿਆ ਕਿੱਦਾਂ?
ਉਹ ਭਾਜੀ ਪਰਲੇ ਸ਼ੀਸ਼ੇ ਰਾਹੋਂ ਦੋ ਥੋੜ੍ਹੇ ਜਿਹੇ ਇੱਧਰੋਂ ਨਿਕਲ ਜਿਹੜੇ ਮੁੰਡੇ ਮੰਡੇ ਸੀਗੇ, ਬਾਕੀ ਪਰਿਓਂ ਸ਼ੀਸ਼ਾ ਭੰਨ ਕੇ ਪਰੇ ਨੂੰ ਕੱਢ ਦਿੱਤੇ ਸੀ ਭਾਜੀ।
ਅੱਛਾ ਜੀ, ਓਕੇ।
ਹਾਂਜੀ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਰੱਕੜਾਂ ਢਾਹਾਂ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਸੀਂ ਪਿੰਡ ਦਾ ਗੇਟ ਦੇਖ ਸਕਦੇ ਹੋ ਔਰ ਇੱਥੇ ਇੱਕ ਹਾਦਸਾ ਵਾਪਰਿਆ, ਲੇਕਿਨ ਗਨੀਮਤ ਇਹੀ ਹੈ ਕਿ ਕਿਸੇ ਦੇ ਕੋਈ ਸੱਟ ਚੋਟ ਨਹੀਂ ਲੱਗੀ ਔਰ ਮਾੜੀਆਂ ਮੋਟੀਆਂ ਝਰੀਟਾਂ ਆਈਆਂ ਹੋਣਗੀਆਂ। ਪਰ ਆਹ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੀ ਤੰਗੀ ਕਰਕੇ, ਹਾਲਾਂਕਿ ਸੜਕ ਦੀ ਉਸਾਰੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਇਹ ਜਿਹੜੀ ਬੱਸ ਆ ਉਹਦਾ ਸੰਤੁਲਨ ਵਿਗੜ ਜਾਂਦਾ। ਔਰ ਦੱਸਿਆ ਜਾ ਰਿਹਾ ਕਿ ਬੱਸ ਆਪਣੇ ਸਾਈਡ ਤੋਂ ਆ ਰਹੀ ਸੀ, ਪਰ ਇੱਕ ਸ਼ਾਇਦ ਟਰੈਕਟਰ ਖੜਾ ਸੀ, ਜਿਹੜੀ ਗੱਲ ਪਹੁੰਚੀ ਹੈ। ਬਾਕੀ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ। ਤਾਂ ਆਹ ਜਿਹੜੀ ਮਿੱਟੀ ਹੈ ਵੀ ਤਾਜ਼ੀ ਪਾਈ ਹੋਈ ਹੈ, ਜਿਹਦੇ ਕਰਕੇ ਤੁਸੀਂ ਦੇਖੋ ਕਿ ਬੱਸ ਦਾ ਬੈਲੈਂਸ ਨਹੀਂ ਬਣਦਾ। ਔਰ ਇਹ mini bus ਜਿਹੜੀ ਆ, ਜਿਹਦੇ ਵਿੱਚ ਤਿੰਨ ਚਾਰ ਕੁ ਸਵਾਰੀਆਂ ਬੈਠੀਆਂ ਦੱਸਿਆ ਜਾ ਰਿਹਾ ਸੀ, ਤੇ ਇਹ ਬੱਸ ਦਾ ਡਰਾਈਵਰ ਜਿਹੜਾ ਸੰਤੁਲਨ ਵਿਗੜ ਜਾਂਦਾ ਤੇ ਬੱਸ ਜਿਹੜੀ ਹੈ ਉਹ ਖੇਤ ਵਿੱਚ ਡਿੱਗ ਜਾਂਦੀ ਹੈ ਔਰ ਝੋਨੇ 'ਚ ਬੱਸ ਡਿੱਗਦੀ ਹੈ। ਲੇਕਿਨ ਬਾਪੂ ਜੀ ਉਹਨਾਂ ਨੇ ਗੱਲ ਦੱਸੀ ਹੈ ਜਿਹੜੀ ਹੋਰ ਹੈਰਾਨ ਕਰਨ ਵਾਲੀ ਹੈ, ਪਰੇਸ਼ਾਨ ਕਰਨ ਵਾਲੀ ਸੀਗੀ, ਉਹ ਇਹ ਸੀ ਕਿ ਆਹ ਬਿਜਲੀ ਦੀ ਤਾਰ ਜਿਹੜੀ ਹੈ ਉਹ ਵੀ ਬੱਸ ਹੇਠ ਆ ਜਾਂਦੀ ਆ, ਜਿਹਦੇ ਨਾਲ ਕੋਠੀ ਨੂੰ ਕਨੈਕਸ਼ਨ ਜਾਂਦਾ। ਤਾਂ ਉਹ ਵੀ ਬਹੁਤ ਵੱਡਾ ਬਚਾਅ ਹੋਇਆ, ਰੱਬ ਨੇ ਬਚਾ ਲਿਆ। ਗਨੀਮਤ ਹੈ, ਖੁਸ਼ਕਿਸਮਤੀ ਹੈ ਕਿ ਕਿਸੇ ਦੇ ਕੋਈ ਸੱਟ ਚੋਟ ਨਹੀਂ ਲੱਗੀ। ਹਾਲਾਂਕਿ ਜਿਹੜੇ ਬੱਸ ਦੇ ਓਨਰ ਆ ਸੱਤਾਵੀਰ, ਉਹ ਵੀ ਮੌਕੇ ਤੇ ਪਹੁੰਚਦੇ ਆ।
ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਹਾਂ ਕਿ ਹਾਦਸਾ ਕਿਵੇਂ ਹੋਇਆ ਔਰ ਜਿਹੜੇ mini bus ਦੇ ਡਰਾਈਵਰ ਹੈ ਉਹਨਾਂ ਵੱਲੋਂ ਵੀ ਉਪਰਾਲੇ ਕੀਤੇ ਗਏ ਕਿ ਜਿਹੜੇ ਸਵਾਰੀਆਂ ਵਿੱਚ ਬੈਠੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਜੇ ਉਹਨਾਂ ਨੂੰ ਹਸਪੀਟਲ ਦੀ ਦਵਾਈ ਦੀ ਕੋਈ ਲੋੜ ਹੈ ਉਹਨਾਂ ਨੂੰ ਉਹ ਦਵਾਈ ਵੀ ਦਿੱਤੀ ਜਾਵੇ। ਪਿੰਡ ਦੇ ਬਜ਼ੁਰਗ ਨਾਲ ਨੇ। ਬਾਪੂ ਜੀ, ਇਹ ਕਿੱਦਾਂ ਹੋਇਆ ਹਾਦਸਾ? ਕੋਈ ਮਾੜੀ ਮੋਟੀ ਜਾਣਕਾਰੀ ਦੇ ਦਿਓ।
ਮੂਹਰੇ ਟਰੈਕਟਰ ਖੜਾ ਸੀਗਾ, ਇੱਧਰ ਇੱਕ ਬੁਲਟ ਮੋਟਰਸਾਈਕਲ ਆ ਗਿਆ, ਉਹਨੂੰ ਬਚਾਈ ਬਚਾਉਂਦੇ ਇੱਧਰ ਨੂੰ ਗੱਡੀ ਆ ਕੋਈ।
ਓਕੇ, ਸੜਕ ਤੰਗ ਹੈ ਉੱਦਾਂ ਵੀ।
ਹਾਂਜੀ ਹਾਂਜੀ ਹਾਂ। ਸੜਕ ਵੀ ਤੰਗ ਆ, ਤਾਜੀ ਬਰਮ ਪਈ ਹੋ ਨਾ, ਤਾਜੀ ਬਰਮ ਬਣੀ ਆ ਹੁਣ, ਸੜਕ ਨਵੀਂ ਬਣੀ ਨਾ, ਇਹਦੇ ਕਰਕੇ ਤਾਜੀ ਬਰਮ ਪਈ ਕਿੱਧਰ ਨੂੰ ਦੱਬ ਗਈ ਨੇ।
ਜੀ। ਚਲੋ, ਹਾਦਸਾ ਤਾਂ ਉੱਦਾਂ ਹੀ ਕੋਈ ਜਾਣ ਕੇ ਨਹੀਂ ਕਰਦਾ।
ਬਚਾਅ ਹੋ ਗਿਆ, ਯਾਨੀ ਇੰਨਾ ਹੋ ਗਿਆ ਬਚਾਅ ਹੋ ਗਿਆ, ਜਦ ਤਾਂ ਇਹ ਮੇਨ ਚੀਜ਼ ਇਹੀ ਹੁੰਦੀ ਹੈ, ਅੱਗੇ ਕੋਈ ਲੱਗਦੀ ਨਹੀਂ। ਹਾਂਜੀ
ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਪਰ ਆਹ ਤਾਂ ਇੰਨਾ ਕਿ ਸਵਾਰੀਆਂ ਘੱਟ ਸੀਗੀਆਂ ਤਾਂ ਬਚਾਅ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਤਾਜੀ ਕਰਕੇ ਸਾਰਾ ਕੰਮ ਮਿੱਟੀ ਕਰਕੇ ਹੋਇਆ।
ਚਲੋ, ਬਹੁਤ ਸ਼ੁਕਰੀਆ ਜੀ ਬਾਪੂ ਜੀ। ਇਹ ਰੱਕੜਾਂ ਢਾਹਾਂ ਤੋਂ ਬਜ਼ੁਰਗ ਨੇ ਜੀ। ਹਾਂਜੀ, ਨਹੀਂ ਫੇਰ ਅੰਕਲ ਜੀ, ਫੇਰ ਜੀ ਤਾਂ ਬੜੇ ਨਿੱਘੇ ਸੁਭਾਅ ਦੇ ਨੇ ਜੀ ਰੱਕੜਾਂ ਢਾਹਾਂ ਵਾਲੇ।
ਘਰ ਚੱਲਦੇ ਮੈਂ ਕੋਈ।
ਇਹ ਸੱਤਾ ਵੀਰ ਹੈ, ਇਹਨਾਂ ਦੀਆਂ ਬੱਸਾਂ।
ਉਹ ਤਾਂ 3:30 ਤੱਕ ਆ ਜਾਣਾ।
ਅੱਛਾ ਸੱਤੇ ਭਾਜੀ, ਤੁਸੀਂ ਬੱਸ ਚਲਾ ਰਹੇ ਸੀ ਕਿ ਕੌਣ ਚਲਾ ਰਿਹਾ ਸੀ?
ਹਾਂਜੀ ਹਾਂਜੀ, ਮੈਂ ਹੀ ਚਲਾਉਂਦਾ ਜੀ ਭਾਜੀ।
ਦੱਸਿਆ ਜਿਵੇਂ ਬਜ਼ੁਰਗਾਂ ਨੇ ਦੱਸਿਆ, ਕਹਿੰਦੇ ਟਰੈਕਟਰ ਵੀ ਖੜਾ ਸੀਗਾ, ਮੋਟਰਸਾਈਕਲ ਵਾਲਾ ਵੀ ਮੂਹਰੇ ਆ ਗਿਆ, ਫਿਰ ਸੰਤੁਲਨ ਵਿਗੜ ਗਿਆ।
ਹੂੰ ਹੂੰ। ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਉਹ ਖੜਾ ਤਾਂ ਉਹ ਵੀ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ ਭਾਜੀ ਕਰ ਦਿੰਦੇ, ਉੱਦਾਂ ਖਿੱਚ ਪਾਈ ਉਹਦੀ, ਕਹਿੰਦੇ 10-15 ਮਿੰਟ ਅੱਧਾ ਘੰਟਾ ਲੱਗ ਜਾਣਾ।
ਜੀ ਜੀ।
ਉਹ ਹਾਂਜੀ ਹਾਂਜੀ।
ਨਹੀਂ ਨਹੀਂ, ਜਦੋਂ ਬੱਸ ਡਿੱਗੀ ਹੈ ਇਹਦੇ ਵਿੱਚ, ਆਪਾਂ ਖੇਤ 'ਚ ਡਿੱਗੀ ਹੈ, ਉਦੋਂ ਕਹਿੰਦੇ ਕਿ ਮੂਹਰੇ ਇੱਕ ਟਰੈਕਟਰ ਖੜਾ ਸੀ, ਮੋਟਰਸਾਈਕਲ ਆ ਗਿਆ।
ਹਾਂਜੀ ਹਾਂਜੀ ਹਾਂਜੀ, ਉਹੀ ਕਹਿੰਦਾ ਮੈਂ, ਟਰੈਕਟਰ ਨੇ ਖਿੱਚ ਪਾਈ ਉਹਦੀ ਉਹ ਤਾਰਾਂ ਨੂੰ, ਉਹਦੇ ਕਰਕੇ ਉਹ ਖੜਾ ਸੀਗਾ।
ਅੱਛਾ, ਓਕੇ
ਫਿਰ ਮੂਹਰੇ ਜਾਨੂੰ ਬੋਲਟ ਆਇਆ ਜਾਨੂੰ, ਹੁਣ ਅਸੀਂ ਤਾਂ ਇਹਨੂੰ ਕੱਟ ਕੇ ਕੋਸ਼ਿਸ਼ ਕਰਦੇ ਸੀ ਨਾ, ਜੇ ਆਪਣਾ ਹੁਣ ਤੁਹਾਨੂੰ ਵੀ ਪਤਾ ਜਿੰਨੀ ਜੇ ਜ਼ਿਆਦਾ ਤੇਜ਼ ਹੁੰਦੀ ਆ, ਤੁਹਾਨੂੰ ਵੀ ਪਤਾ ਇੱਥੇ ਥੋੜ੍ਹਾ ਨਾ ਰੁਕਣੀ ਦੀ ਗੱਡੀ ਤਾਂ ਬਹੁਤ ਛਾਲੇ ਮਾਰ ਕੇ ਰੁਕਣੀ ਦੀ ਪਰੇ ਜਾ ਕੇ।
ਓਕੇ ਜੀ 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 ਜੀ। ਨਹੀਂ, ਤੇਜ਼ੀ ਦੀ ਗੱਲ ਕਿਸੇ ਨੇ ਨਹੀਂ ਕੀਤੀ, ਉਹ ਤਾਂ ਸੜਕ ਤੰਗ ਕਰਕੇ
ਨਹੀਂ ਨਹੀਂ, ਉੱਦਾਂ ਗੱਲ ਕਰਦਾ ਜੀ ਮੈਂ, ਉੱਦਾਂ ਗੱਲ ਕਰਦਾ ਕਿ ਅਸੀਂ ਉਹ ਬਚਾਉਂਦੇ ਬਚਾਉਂਦਿਆਂ ਨੇ ਨਾ, ਹਜੇ ਜੇ ਤੇਜ਼ ਹੁੰਦੇ ਤਾਂ ਜ਼ਿਆਦਾ ਨੁਕਸਾਨ ਹੁੰਦਾ, ਰੱਬ ਨੇ ਉਹ।
ਜੀ। ਅੱਛਾ, ਸਵਾਰੀਆਂ ਕਿੰਨੀਆਂ ਸੀ ਅੰਦਰ ਬੱਸ ਦੇ?
ਸਵਾਰੀਆਂ 4, 5, 6 ਕੁ ਜਣੇ ਸੀਗੇ ਹੀ ਆ।
ਉਹਨਾਂ ਤੇ ਸੱਟ ਚੋਟ ਜਿਹੜੀ ਹੈ?
ਨਹੀਂ ਨਹੀਂ, ਇੱਕ ਛੋਟੀ ਬੱਚੀ ਸੀਗੀ ਅਤੇ ਉਹ ਸਾਡੇ ਪਿੰਡ ਦੇ ਸੀਗੇ, ਉਹ ਸਹੀ ਸੀਗੇ, ਉੱਦਾਂ ਕੋਈ ਸੱਟ ਨਾ ਲੱਗੀ, ਉੱਦਾਂ ਜਾਣੀ ਕੁੜੀ ਘਬਰਾ ਗਈ ਸੀ, ਰੋਣ ਲੱਗ ਪਈ ਸੀ।
ਉਹ ਤਾਂ ਚਲੋ ਘਬਰਾਉਣਾ ਹੀ ਆ।
ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਬਈ ਜਿਹੜੇ ਹੋਰ ਤੁਹਾਡੇ ਸਾਥੀ ਆ, ਜਦੋਂ ਉਹਨਾਂ ਨੂੰ ਦੱਸਿਆ ਕਿ ਬੱਸ ਹੇਠਾਂ ਇੱਦਾਂ ਪਲਟ ਗਈ ਹੈ, ਉਹ ਵੀ ਘਬਰਾ ਗਏ, ਪਰ ਸਾਰੇ ਛੇਤੀ ਆ ਗਏ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਵਿੱਚ ਉਹ ਸਾਰੇ ਘਬਰਾਏ ਜਾਂਦੇ ਭਾਜੀ, accident ਦਾ ਨਾਮ ਹੀ ਤੁਹਾਨੂੰ ਪਤਾ ਹੀ ਆ, ਇਹ ਤਾਂ ਕਿਸੇ ਨੂੰ ਵੀ ਸੁਣਨੇ ਤੁਹਾਨੂੰ ਪਤਾ ਹੀ ਹੈ ਜੀ, ਹੋ ਹੀ ਜਾਂਦਾ ਆ।
ਹੂੰ
ਸਾਨੂੰ ਤਾਂ ਆਪਣਾ ਡਰ ਤੁਹਾਨੂੰ ਪਤਾ, ਆਪ ਅਸੀਂ ਬਚ ਗਏ ਹਾਂ ਉੱਥੇ ਬੈਠੇ ਕਨੈਕਟਰ ਦਾ ਨਾਲ।
ਜੀ। ਅੱਛਾ ਜੀ, ਕਹਿੰਦੇ ਕਿ ਤਾਰ ਵੀ ਜਿਹੜੀ ਬਿਜਲੀ ਵਾਲੀ ਹੈ ਉਹਦਾ ਹੀ ਬਚਾਅ ਹੋ ਗਿਆ, ਕਰੰਟ ਨਹੀਂ ਆ ਗਿਆ ਕਿਤੇ।
ਹਾਂਜੀ ਹਾਂਜੀ। ਹਾਂਜੀ, ਨਹੀਂ ਨਹੀਂ ਨਹੀਂ, ਉਹ ਪਾਉਂਦੇ ਸੀ ਨਾ ਤਾਰਾਂ, ਉਹਦੇ ਕਰਕੇ ਥੋੜ੍ਹਾ ਜਿਹਾ ਕਿਆ ਪਤਾ ਬਾਕੀ ਲਾਈਟ ਦਾ ਹੁਣ ਜਾਂ ਰੱਬ ਕਰੇ ਲਾਈਟ ਨਾ ਹੋਵੇ, ਕਿਆ ਪਤਾ ਰੱਬ ਨੇ ਰੱਖ ਲਏ, ਕਹਿਣਾ ਰੱਬ ਨੇ ਰੱਖ ਲਏ ਬਸ, ਬਾਕੀ ਹੁਣ ਜੋ ਜਿੰਨੇ ਮੁੰਨੀਆਂ ਗੱਲਾਂ ਤਾਂ ਹੋਣੀਆਂ ਹੀ ਆ।
ਓਕੇ ਜੀ। ਉਹ ਚਲੋ। ਹੂੰ ਹੂੰ। ਅੱਛਾ, ਸਵਾਰੀਆਂ ਕਿੰਨੀਆਂ, ਜਿਹੜੇ ਸਵਾਰੀ ਨੂੰ ਬਾਹਰ ਕੱਢਿਆ ਕਿੱਦਾਂ?
ਉਹ ਭਾਜੀ ਪਰਲੇ ਸ਼ੀਸ਼ੇ ਰਾਹੋਂ ਦੋ ਥੋੜ੍ਹੇ ਜਿਹੇ ਇੱਧਰੋਂ ਨਿਕਲ ਜਿਹੜੇ ਮੁੰਡੇ ਸਾਮਾਂਡੇ ਸੀਗੇ, ਬਾਕੀ ਪਰਿਓਂ ਸ਼ੀਸ਼ਾ ਭੰਨ ਕੇ ਪਰੇ ਨੂੰ ਕੱਢ ਦਿੱਤੇ ਸੀ ਭਾਜੀ।
ਅੱਛਾ ਜੀ, ਓਕੇ।
ਹਾਂਜੀ।
ਤੇ ਡਰਾਈਵਰ ਕੰਡਕਟਰ ਤੇ ਸੱਟ ਤਾਂ ਨਹੀਂ ਲੱਗੀ? ਗੱਡੀ ਤੁਸੀਂ ਚਲਾ ਰਹੇ ਸੀ?
ਨਹੀਂ ਨਹੀਂ ਹਾਂ ਹਾਂ, ਤੇ ਮੇਰੇ ਨਾਲ ਕਨੈਕਟਰ ਸੀਗਾ ਮੁੰਡਾ ਇੱਕ, ਮੈਨੂੰ ਮੁੰਡਾ ਉਹ ਕਿੱਥੇ ਹੋਰ ਆ ਉਹ ਸੀਗਾ।
ਤੁਹਾਡੇ ਸੱਟ ਤੁਹਾਡੇ ਕਿਤੇ ਸੱਟ ਲੱਗੀ?
ਨਹੀਂ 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 ਭਾਜੀ, ਕਿਤੇ ਕੋਈ ਸੱਟ ਨਹੀਂ ਹੈਗੀ।
ਬਚਾਅ ਹੋ ਗਿਆ। ਕੰਡਕਟਰ ਦੇ?
ਨਹੀਂ ਨਹੀਂ, ਕਿਸੇ ਦੇ ਸੱਟ ਨਹੀਂ ਹੈਗੀ, ਆਪਣੇ ਕਨੈਕਟਰ ਦਾ ਗੇੜਾ ਲਾਉਣ ਵੀ ਚੱਲ ਗਿਆ ਦੂਜੀ ਨੂੰ।
ਹੂੰ। ਅੱਛਾ,
ਮੈਂ ਚੱਲ ਵੀ ਗਿਆ, ਅਸੀਂ ਤਾਂ ਖੜ੍ਹੇ ਕਢਾਣ ਕਰਕੇ ਖੜ੍ਹੇ।
ਕਹਿੰਦਾ ਬੇਰੋਜ਼, ਕਹਿੰਦਾ ਵਿਹਲਾ ਨਹੀਂ ਰਹਿਣਾ।
ਨਹੀਂ ਨਹੀਂ, ਵਿਹਲਾ ਕਿਆ, ਭੇਜਣਾ ਹੀ ਪੈਣਾ ਭਾਜੀ, ਚੀਜ਼ ਥੋੜ੍ਹਾ ਨਾ ਉਹ ਚੀਜ਼ ਛੱਡ ਆਉਣੀ, ਉਹ ਤਾਂ ਗੱਡੀ ਸਪੇਅਰ ਹੁੰਦੀ ਆ ਖੜ੍ਹੀ, ਉਹ ਵੀ ਚਲੋ ਉੱਧਰ ਭੇਜ ਦਿੱਤੀ ਕੋਈ।
ਸਵਾਰੀਆਂ ਨੂੰ ਉਹਨਾਂ ਦੇ ਘਰ ਪਹੁੰਚਾਤਾ, ਕਿਸੇ ਨੂੰ ਹਸਪਤਾਲ ਲਿਜਾਣ ਦੀ ਲੋੜ ਤਾਂ ਨਹੀਂ ਸੀ?
ਹਾਂਜੀ ਹਾਂਜੀ, ਉਹਨਾਂ ਨੂੰ ਨਹੀਂ ਨਹੀਂ, ਕਿਸੇ ਨੂੰ ਲੋੜ ਨਹੀਂ ਪਈ, ਆਪਾਂ ਐਵੇਂ ਕਹਿ ਦਈਏ, ਕਿਉਂਕਿ ਜਿਹੜੇ ਉਹ ਸੀ ਗੱਡੀਆਂ ਵਾਲੇ ਸੀ ਉਹ ਤੁਰ ਕੇ ਚੱਲ ਗਏ, ਜਿਹੜੇ ਪਿੰਡ ਦੇ ਸੀਗੇ ਉਹ ਆ ਕੇ ਪਿੰਡ ਦੇ ਲੈ ਗਏ, ਸਾਡੇ ਦੇ ਸੀਗੇ ਫਿਰ ਨਿਮਿਆਰੇ ਦੇ।
ਠੀਕ ਹੈ, ਠੀਕ ਹੈ। ਅੱਛਾ, ਰੱਕੜਾ ਢਾਹਾਂ ਵਾਲੇ ਨੇ ਵੀ ਕਹਿੰਦੇ ਆ ਕਿ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ ਸਵਾਰੀਆਂ ਨੂੰ ਕੱਢਣ।
ਸਾਰਿਆਂ ਨੇ ਕੀਤੀ ਭਾਜੀ, ਐਵੇਂ ਕਹੀ ਜਿੰਨੇ ਬੰਦੇ ਆਏ ਆ ਸਾਰਿਆਂ ਨੇ ਵਧੀਆ ਹੀ ਕਿਹਾ, ਐਵੇਂ ਕਹੀਏ ਕਿ ਬਚਾਅ ਹੋ ਗਿਆ, ਕੋਈ ਗੱਲ ਨਹੀਂ, ਤਾਂ ਸਾਰਿਆਂ ਨੇ ਹੈਲਪ ਕਰਾਈ ਹੈ, ਇੱਦਾਂ ਨਹੀਂ ਕਿਸੇ ਨੇ ਕੋਈ ਮਾੜਾ ਨਹੀਂ ਕੋਈ ਕੁਛ ਨਹੀਂ ਕਿਹਾ, ਸਾਰੇ ਵਧੀਆ ਬੰਦੇ ਸੀਗੇ।
ਹੂੰ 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 ਹੂੰ। ਚਲੋ, ਸਭ ਤੋਂ ਵੱਡੀ ਗੱਲ ਹੈ ਕਿ ਸਵਾਰੀਆਂ ਦਾ ਬਚਾਅ ਹੋ ਗਿਆ, ਪਰ ਜੇ ਵੈਸੇ ਦੇਖੀਏ, ਕਿਉਂਕਿ ਤੁਹਾਡੀ ਬੱਸ ਆ, ਮਤਲਬ ਬੜੀ ਮੁਸ਼ਕਿਲ ਨਾਲ ਰੋਜ਼ਗਾਰ ਖੜਾ ਕਰਦਾ, ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹਾਂਜੀ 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 ਹਾਂਜੀ। ਨੁਕਸਾਨ ਭਾਜੀ ਹੁਣ ਛੱਡੋ ਨੁਕਸਾਨ ਨੂੰ ਕਿਆ, ਕੋਈ ਨਹੀਂ, ਬਚਾਅ ਹੋ ਗਿਆ ਨਾ ਸਵਾਰੀ ਦਾ, ਉਹ ਇਹ ਬਹੁਤ ਹੈ ਭਾਜੀ।
ਚਲੋ ਵੱਡੀ, ਹੁਣ ਇਹਨੂੰ ਕੱਢੂਗੇ ਕਿੱਦਾਂ ਬਾਹਰ?
ਉਹ ਹੈਡਰੇ ਬੁਲਾਏ ਯਾਰ, ਕਰੇਨਾਂ ਮੰਗਾਈਆਂ, ਇੱਕ ਆ ਗਈ, ਇੱਕ ਹੋਰ ਮੰਗਾਈ ਉਹ ਭਾਜੀ, ਦੋ ਨਾ ਨਿਕਲਣੀਆਂ ਕਹਿੰਦੇ, ਉਹ ਨੀਵਾਂ ਨਾ ਜ਼ਿਆਦੇ, ਉਹ ਮੰਗਦੇ 10,000 ਰੁਪਈਆ, ਬਾਕੀ ਜਾਇਜ਼ ਜਿਹਾ ਕਰਕੇ ਦੇ ਦਾਂਗੇ।
ਠੀਕ ਹੈ ਜੀ, ਉਹ ਵੀ ਤਾਂ ਖਰਚਾ ਹੋਣਾ ਹੀ ਹੈ। ਹੂੰ
ਐ ਉਹਨਾਂ ਨੇ ਵੀ ਦੱਸਿਆ ਕਿ ਇੰਨੀ ਕੁ ਜਾਇਜ਼ ਯਾਰ ਤੁਸੀਂ ਵੀ ਜਾਇਜ਼ ਕਰੋ ਕੁਛ।
ਹੂੰ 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 ਹੂੰ
ਹੁਣ ਜੇ ਆਪਾਂ ਖੜ੍ਹੀ ਉੱਥੇ ਹੀ ਕਰਦੇ ਹਾਂ, ਫਸਲ ਜ਼ਿਆਦਾ ਉਹਨਾਂ ਦੀ ਖਰਾਬ ਹੁੰਦੀ ਆ, ਅਸੀਂ ਕਹਿੰਦੇ ਉਹਨਾਂ ਦਾ ਵੀ ਬਚਾਅ ਹੋਵੇ, ਆਪਣਾ ਵੀ ਬਚਾਅ ਹੋਵੇ।
ਜੀ ਜੀ।
ਮੈਂ ਕਿਹਾ ਦੋਵਾਂ ਨਾਲ ਸਿੱਧੀ ਫਿਰ ਤੋਲ ਕੇ ਇੱਥੇ ਖੜ੍ਹੀ ਕਰਕੇ ਫੇਰ ਸਿੱਧੀ ਹੋਣੀ ਆ ਭਾਜੀ।
ਪਰ ਮੇਰੇ ਖਿਆਲ ਨਾਲ ਸੱਤੇ ਵਧੀਆ ਬਰਮੇ ਵੀ ਵੱਡੇ ਹੋਏ ਸਾਰੇ, ਬੰਨੇ ਨਾ ਸਾਰੇ ਵੱਡੇ।
ਭਾਜੀ ਬਾਹਰ ਮੈਂ ਕਿਹਾ ਬੰਨਾ ਹੈ ਕਿੱਥੇ ਆ ਭਾਜੀ, ਤੂੰ ਦੱਸ ਇੱਧਰ ਮੇਰਾ ਭਰਾ ਦੱਸ ਦੋ, ਇੱਧਰ ਦੱਸ ਦੋ, ਕਿਤੇ ਪਾਸੇ ਬੰਨਾ ਦੱਸ ਤਾਂ ਦੋ, ਹਰੇਕ ਪਾਸੇ ਹੀ ਨਹੀਂ ਭਾਜੀ।
ਹੂੰ, ਉਹ ਪਿੱਛੇ ਪਰੇ ਹੀ ਅਸੀਂ ਆਏ ਹਾਂ, ਇੱਦਾਂ ਹੀ ਆ।
ਇਹ ਤਾਂ ਬਣਨ ਪਤਾ ਨਹੀਂ ਮੈਨੂੰ 9 ਸਾਲ ਚਲਾਉਂਦੇ ਨੂੰ ਹੋ ਗਏ ਜੀਤਪਾਲ ਵਾਲੇ ਮਾਲਕਾਂ ਕੋਲ, ਜਿਹੜੇ ਇਹਨਾਂ ਕੋਲ ਜਾਂਦਾ ਉੱਥੇ ਹੀ ਸੀਗਾ ਮੈਂ, ਅੱਜ ਤੱਕ ਵੀ ਇੱਥੇ ਹੀ ਹਾਂ, ਅਤੇ ਉਹ ਮੈਨੂੰ 9 ਸਾਲ ਹੋ ਗਏ, 9 ਸਾਲਾਂ ਬਾਅਦ ਹੁਣ ਬਣਨ ਲੱਗਿਆ ਭਾਜੀ, ਬਾਕੀ ਸਾਰਾ ਐਨ ਸੈੱਟ ਵਾ।
ਹੂੰ ਜੀ। ਹੂੰ, ਪਰ ਬੰਨੇ ਸਾਰੇ ਹੀ ਵੱਡੇ ਹੋਏ ਆ।
ਭਾਜੀ ਤੁਸੀਂ ਇਹ ਤਾਂ ਛੱਡੋ, ਜੇ ਮੋਜੋਵਾਲ ਵਾਲੇ ਰਾਹ 'ਚ ਜਾ ਕੇ ਪੂਰਾ ਦੇਖੋ, ਉਹ ਚਣਕੋਈ ਵਾਲਾ ਰਾਹ ਹੈ ਨਾ ਜਿਹੜਾ ਭਾਜੀ, ਇੰਨਾ ਕੁ ਟੁੱਟਿਆ ਵਾ ਨਾ, ਗੱਲਾਂ ਛੱਡ ਦਿਓ।
ਹੂੰ,
ਪਰਸੋਂ ਚੌਥ ਜੇ ਮੂਹਰਲਾ ਫਰੰਟ ਐਕਸਲੇ ਟੁੱਟ ਗਿਆ, ਕਦੇ ਸੁਣੀ ਨਹੀਂ ਹੋਣੀ ਇਹ ਚੀਜ਼ਾਂ ਵੀ ਫਰੰਟ ਐਕਸਲੇ ਟੁੱਟ ਗਿਆ ਦੌਲਤਪੁਰੇ।
ਫਿਰ ਹੈ ਖਤਰਾ ਹੀ ਹੈ ਰੋਜ਼ ਆਣਾ ਜਾਣਾ।
ਭਾਜੀ ਰੋਡ ਇਹ ਬਹੁਤ ਟੁੱਟੇ ਹੋ ਆ, ਕਿਆ ਕਰਨਾ ਮਿੰਨੀ ਉੱਥੇ ਮੈਂ ਟਾਈਮ ਵੀ ਤੁਹਾਨੂੰ ਪਤਾ ਹੀ ਹੈ, ਟਾਈਮ ਸਾਰਾ ਕੁਝ ਮੁੜ ਕੇ ਕਦੇ ਟਾਈਮ ਆ।
ਤੇ ਜਿਹੜੇ ਜਿਹੜੇ ਪਿੰਡਾਂ ਦੇ ਲੋਕ ਹੈ, ਜਿਹਨਾਂ ਕੋਲ ਆਪਣੇ ਵਹੀਕਲ ਨੇ, ਉਹਨਾਂ ਦੇ ਸਾਧਨ ਵੀ mini bus ਆ।
ਯਾਰ ਭਾਜੀ ਹੁਣ ਕਈ ਬੰਦੇ ਹੁਣ ਜਿਨ੍ਹਾਂ ਨੇ ਕੌਣ ਡੇਲੀ ਜਾਵੇ ਛੱਡਣ, ਡੇਲੀ ਆਵੇ ਹੈ ਨਾ, ਸਾਰਿਆਂ ਨੂੰ ਲੋੜ ਹੈ ਇਹਦੀ ਚੀਜ਼ ਦੀ, ਸਾਨੂੰ ਵੀ ਲੋੜ ਹੈ, ਸਾਡਾ ਰੁਜ਼ਗਾਰ ਮਿਲਿਆ ਵਾ ਸਾਨੂੰ ਵੀ ਹੈ ਨਾ, ਉਹ ਇਹ ਚੀਜ਼ ਹੋਈ ਹੈ ਸਾਰੀ, ਬਾਕੀ ਐਂ ਠੀਕ ਠਾਕ ਹੈ ਸਭ ਵਧੀਆ ਕੋਈ।
ਜੀ। ਚਲੋ ਚਲੋ ਠੀਕ ਹੈ, ਤਾਂ ਹੁਣ ਬਹੁਤ ਸ਼ੁਕਰੀਆ। ਇਹ ਸੱਤਾ ਵੀਰ ਹੈ, mini bus ਡਰਾਈਵਰਾਂ ਦਾ ਪ੍ਰਧਾਨ ਹੈ। ਆਪਣੇ ਆਪ ਇਹਨਾਂ ਨੌਜਵਾਨਾਂ ਨੇ ਆਪਣੇ ਲਈ ਰੋਜ਼ਗਾਰ ਪੈਦਾ ਕੀਤਾ, ਪਰ ਹੁਣ ਖੜੇ ਪੈਰ ਗੱਡੀ ਵੀ ਜਿਹੜੀ ਥੱਲੇ ਡਿੱਗੀ ਹੈ, ਚਲੋ ਰੱਬ ਦਾ ਸ਼ੁਕਰ ਹੈ ਬਚਾਅ ਹੋ ਗਿਆ। ਤੇ ਹੁਣ ਗੱਡੀ ਨੂੰ ਬਾਹਰ ਕੱਢਣ ਲਈ ਵੀ ਬੱਸ ਨੂੰ ਉਹ ਵੀ ਇਹਨਾਂ ਦਾ 8-10 ਹਜ਼ਾਰ ਰੁਪਇਆ ਲੱਗ ਜਾਣਾ। ਤਾਂ ਇਹ ਵੀਰ ਤੇ ਵੀ ਵਿਪਤਾ ਆਈ ਹੈ ਔਰ ਹਾਦਸੇ ਦਾ ਨਾਮ ਹੀ ਅਜਿਹਾ ਆ, ਕੋਈ ਜਾਣਬੁੱਝ ਕੇ ਤਾਂ ਨਹੀਂ ਕਰਦਾ। ਇਹ ਜਿਹੜੀ ਇਹਨਾਂ ਨੇ ਗੱਲ ਰੱਖੀ ਹੈ, ਕਹਿੰਦੇ ਕਿ ਆਹ ਤੁਸੀਂ ਦੇਖੋ ਬੰਨੇ ਜਿਹੜੇ ਬਹੁਤ ਵੱਢ ਹੋਏ ਆ, ਜਿਹਦੇ ਕਰਕੇ ਇਹ ਵੀ ਤੰਗੀ ਆ ਜਾਂਦੀ ਸੜਕ ਦੀ। ਤੇ ਸੜਕ ਕਹਿੰਦੇ ਬਣਨ ਵੀ 9-10 ਸਾਲ ਬਾਅਦ ਲੱਗੀ ਹੈ, ਤੇ ਉਹ ਮਿੱਟੀ ਜਿਹੜੀ ਹੈ ਉਹ ਵੀ ਤਾਜ਼ੀ ਪਾਈ ਹੋਈ ਸੀ, ਜਿਸ ਕਰਕੇ ਜਿਹੜੀ ਗੱਡੀ ਆ ਉਹ ਖਿਸਕ ਜਾਂਦੀ ਹੈ। ਔਰ ਇੱਕ ਜੋ ਬਜ਼ੁਰਗ ਇੱਥੇ ਮੌਜੂਦ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ ਇੱਕ ਟਰੈਕਟਰ ਖੜਾ ਸੀ ਤੇ ਇੱਕ ਮੋਟਰਸਾਈਕਲ ਵਾਲਾ ਮੋਹਰੇ ਆ ਗਿਆ, ਜਿਸ ਤੋਂ ਬਾਅਦ ਸੰਤੁਲਨ ਵਿਗੜ ਜਾਂਦਾ ਹੈ ਤੇ ਇਹ ਜਿਹੜੀ ਬੱਸ ਆ, ਉਹ ਤੁਸੀਂ ਦੇਖੋ ਕਿ ਖੇਤ 'ਚ ਜਿਹੜੀ ਡਿੱਗ ਜਾਂਦੀ ਹੈ, ਪਲਟ ਜਾਂਦੀ ਹੈ। ਬੱਸ ਪਲਟੀ ਖੜੀ ਹੈ ਔਰ ਖੁਸ਼ਕਿਸਮਤੀ ਗਨੀਮਤ ਇਹੀ ਹੈ ਕਿ ਜਿਹੜੀਆਂ ਸਵਾਰੀਆਂ ਸੀ ਤਿੰਨ ਚਾਰ, ਉਹਨਾਂ 'ਚੋਂ ਕਿਸੇ ਦੇ ਸੱਟ ਨਹੀਂ ਲੱਗੀ। ਔਰ ਇੰਨੀ ਗੱਲ ਜ਼ਰੂਰ ਦੱਸਦੇ ਕਿ ਇੱਕ ਲੜਕੀ ਜਿਹੜੀ ਹੈ, ਉਹ ਥੋੜੀ ਬੇਚੈਨੀ, ਘਬਰਾਹਟ ਮਹਿਸੂਸ ਕਰਦੀ ਸੀਗੀ, ਤਾਂ ਡੈਫੀਨੇਟਲੀ ਇਹਨਾਂ ਦੀ ਬੱਸ ਦਾ ਵੀ ਨੁਕਸਾਨ ਹੋਇਆ ਆ, ਖਰਚਾ ਹੋਰ ਸਿਰ ਖੜ ਗਿਆ, ਤਾਂ ਆ ਜਿਹੜੇ ਖੇਤ ਵਾਲੇ ਉਹਨਾਂ ਦਾ ਵੀ ਨੁਕਸਾਨ ਹੋਇਆ ਝੋਨੇ ਦਾ। ਪਰ ਚਲੋ ਆਈ ਇਦਾਂ ਹੁੰਦਾ ਹੀ ਹੈ ਜ਼ਿੰਦਗੀ ਵਿੱਚ, ਬਹੁਤ ਸਾਰੀਆਂ ਚੀਜ਼ਾਂ ਬਿਨਾਂ ਦੱਸੇ ਆਉਂਦੀਆਂ। ਪਰ ਪਿੰਡ ਵਾਸੀਆਂ ਦਾ ਜਿਹੜਾ ਸਹਿਯੋਗ ਮਿਲ ਰਿਹਾ, ਪਿੰਡ ਵਾਸੀਆਂ ਵੱਲੋਂ ਸਹਿਯੋਗ ਦਿੱਤਾ ਗਿਆ ਸਵਾਰੀਆਂ ਨੂੰ ਬਾਹਰ ਕੱਢਣ ਲਈ ਔਰ ਹੁਣ ਬੱਸ ਨੂੰ ਸਿੱਧੀ ਕਰਨ ਲਈ ਵੀ ਜਿਹੜਾ ਰਲ ਮਿਲ ਕੇ ਸਾਰੇ, ਕਿਉਂਕਿ ਇਕੱਲੀ ਮਸ਼ੀਨ ਨਾਲ ਤਾਂ ਬੱਸ ਬਾਹਰ ਕੱਢੀ ਨਹੀਂ ਜਾਣੀ, ਮੈਨ ਪਾਵਰ ਵੀ ਲੱਗਣੀ ਹੈ, ਤਾਂ ਉਹ ਵੀ ਸਾਰੇ ਉਪਰਾਲੇ ਕਰ ਰਹੇ ਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਪਿੰਡ ਰੱਕੜਾਂ ਢਾਹਾਂ ਤੋਂ ਦਿਖਾ ਰਹੇ ਹਾਂ।